ਸਰ, ਮੇਰਾ ਨਾਮ ਜਗਦੀਸ਼ ਜਗਦੀਸ਼ ਲਾਲ ਸ਼ਰਮਾ ਹੈਗਾ ਅਤੇ ਮੈਂ ਆਪਣੇ ਪਰਿਵਾਰ ਸਮੇਤ ਆਪਣੀ ਮਿਸਿਸ ਦੇ ਨਾਲ ਇੱਥੇ ਰਹਿੰਦਾ। ਇਹ ਮੇਰੇ ਸੱਸ ਨੇ, ਇਹਨਾਂ ਦੀ ਦੇਖਭਾਲ ਵੀ ਮੈਂ ਕਰਦਾ। ਜਦੋਂ ਜਾਂਦਾ ਮੈਂ ਆਪਣੀ ਸਾਲੀ ਕੋਲ ਛੱਡ ਕੇ ਜਾਂਦਾ, ਜਦੋਂ ਆਉਂਦਾ ਫਿਰ ਮੈਂ ਆਪਣੇ ਕੋਲ ਰੱਖ ਲੈਂਦਾ।
ਕਿਹੜੀ ਜਗ੍ਹਾ ਰਹਿ ਰਹੇ ਹੋ ਜੀ?
ਮੈਂ ਉਨਤਾਲੀ ਸੈਕਟਰ, ਮ- ਮਕਾਨ ਨੰਬਰ ਉਨਤਾਲੀ ਹੈ, ਮਕਾਨ ਨੰਬਰ ਪੰਦਰਾਂ 'ਚ ਰਹਿ ਰਿਹਾ ਔਰ ਮੈਂ ਖੁਦ ਇਹ ਮਕਾਨ ਬਣਾਇਆ, ਆਪਣੇ ਬੇਟਿਆਂ ਦੀ ਸਹਿਯੋਗ ਨਾਲ ਇਹ ਮਕਾਨ ਮੈਂ ਬਣਾਇਆ। ਹਾਲੇ ਕੰਪਲੀਟ ਨਹੀਂ ਹੈ, ਕੰਪਲੀਟ ਵੀ ਨਹੀਂ ਹੈ ਅਤੇ ਫਿਰ ਵੀ ਮੈਂ ਨਾ ਆਸਟ੍ਰੇਲੀਆ ਗਿਆ ਸੀਗਾ, ਕਿਸੇ ਨੂੰ ਛੱਡ ਕੇ ਗਿਆ ਸੀਗਾ ਅਤੇ ਉੱਥੇ ਮੈਨੂੰ ਕਿਸੇ ਆਪਣੇ ਪਰਿਚਿਤ ਦਾ ਜਿਹੜਾ ਦੁੱਧ ਪਾਉਂਦਾ ਸੀ, ਉਹਦਾ ਫੋਨ ਆਇਆ, ਕਹਿੰਦਾ ਤੁਸੀਂ ਕਹਿੰਦੇ ਸੀ ਮਕਾਨ ਕਿਰਾਏ 'ਤੇ ਦੇਣਾ। ਮੈਂ ਕਿਹਾ ਮੈਂ ਹਾਲੇ ਆ ਕੇ ਦੇਵਾਂਗਾ, ਮੈਂ ਹਾਲੇ ਨਹੀਂ ਦੇਣਾ ਕਿਰਾਏ 'ਤੇ। ਫਿਰ ਉਹ ਮੈਂ ਕਿਹਾ, ਫਿਰ ਵੀ ਕਹਿੰਦਾ ਦੇ ਦਿਓ, ਮੇਰੀ ਜ਼ਿੰਮੇਵਾਰੀ, ਮੈਂ ਮੁੰਡੇ ਨਾਲ ਸਲਾਹ ਕਰਾਂਗਾ। ਮੁੰਡੇ ਨਾਲ ਮੈਂ ਸਲਾਹ ਕਰਕੇ ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਕੌਣ ਆ ਕਿਰਾਏਦਾਰ? ਕਹਿੰਦਾ ਮੈਂ ਤੁਹਾਡੀ ਗੱਲ ਕਰਾ ਦਿੰਦਾ। ਮੈਂ ਕਿਹਾ ਤੇਰੀ ਜ਼ਿੰਮੇਵਾਰੀ ਹੈਗੀ ਹੈ। ਉਹ ਕਹਿੰਦਾ ਮੈਂ ਔਨਲਾਈਨ ਲੈਂਦਾ ਉਹਨੂੰ, ਔਨਲਾਈਨ ਲੈ ਉਹਨੇ ਅਤੇ ਮੈਂ ਕਿਰਾਇਆ ਪੰਦਰਾਂ ਹਜ਼ਾਰ ਰੁਪਈਏ ਦੱਸਿਆ। ਉਹ ਕਹਿੰਦੇ ਕਿ ਜ਼ਿਆਦਾ। ਮੈਂ ਕਿਹਾ ਇਸ ਏਰੀਏ 'ਚ ਇੰਨਾ ਚੱਲਦਾ ਹੈਗਾ ਔਰ ਤੁਸੀਂ ਕਿਤੇ ਵੀ ਪਤਾ ਕਰ ਲਓ, ਅਠਾਰਾਂ ਤੋਂ ਘੱਟ ਨਹੀਂ। ਕਹਿੰਦੇ ਚਲੋ ਤੁਸੀਂ ਦੇਖ ਲਓ, ਘੱਟ ਕਰ ਦਿਓ। ਮੈਂ ਕਿਹਾ ਚੱਲ ਪੰਜ ਸੌ ਰੁਪਏ। ਮੈਂ ਕਿਹਾ ਇਹਦੇ ਮੂੰਹ ਨੂੰ, ਮੋਨੂ ਦੇ ਮੂੰਹ ਨੂੰ ਘੱਟ ਕਰ ਦੀ। ਸਾਢੇ ਚੌਦਾਂ ਹਜ਼ਾਰ 'ਚ ਉਹਨੇ ਤੈਅ ਕਰ ਲਿਆ। ਮੇਰੇ ਕੋਲ ਰਿਕਾਰਡਿੰਗ ਹੈ, ਔਨ ਰਿਕਾਰਡ ਹੈ। ਅਤੇ ਉਹਨੇ ਤੈਅ ਕਰਕੇ ਕਹਿੰਦਾ ਸਮਾਨ ਰਖਾ ਦਿਆਂ ਤਾਂ ਮੈਂ ਕਿਹਾ ਰਖਾ ਦੇ। ਉਸ ਤੋਂ ਬਾਅਦ ਫਿਰ ਕਿੰਨੀ ਦੇਰ ਬਾਅਦ ਉਹਨੇ ਕਿਰਾਇਆ, ਮੈਂ ਕਿਹਾ ਮੋਨੂ ਲੈ ਲਿਆ, ਇੱਕ ਕੋਈ ਕਿਰਾਇਆ ਨਹੀਂ ਲਿਆ। ਉਹਨੇ ਫਿਰ ਦੁਬਾਰਾ ਫੋਨ ਕੀਤਾ। ਮੈਂ ਕਿਹਾ ਸਾਡੇ ਮੁੰਡਾ ਜਿਹੜਾ ਰਹਿੰਦਾ ਨਾ, ਜਿਹੜਾ ਅਸੀਂ ਰੱਖਿਆ ਕੇਅਰ ਟੇਕਰ, ਉਹਨੂੰ ਉਹਨੂੰ ਸਾਢੇ ਚੌਦਾਂ ਫੜਾ ਦੇ। ਕੁਝ ਦੇਰ ਬਾਅਦ ਉਹਨੂੰ ਤੇਰਾਂ ਹਜ਼ਾਰ ਰੁਪਈਆ ਦਿੱਤਾ, ਮਹੀਨੇ ਬਾਅਦ ਦਿੱਤਾ ਹੈਗਾ ਉਹ ਤੇਰਾਂ ਹਜ਼ਾਰ। ਮੈਂ ਕਿਹਾ ਤੇਰਾਂ ਕਿਉਂ ਦਿੱਤਾ ਜੇ ਸਾਢੇ ਚੌਦਾਂ ਦੀ ਗੱਲ ਹੋਈ ਹੈ? ਕਹਿੰਦਾ ਨਹੀਂ ਤੁਸੀਂ ਆ ਜਾਓ। ਮੈਂ ਕਿਹਾ ਮੈਂ ਕਿਹਾ ਹੁਣ ਸੋਲਾਂ ਦੇ। ਮੈਂ ਕਿਹਾ ਮੈਂ ਆਉਣਾ ਲੇਟ, ਸੋਲਾਂ ਦੇ। ਕਹਿੰਦਾ ਮੈਂ ਕਹਿ ਦਿੰਦਾ ਉਹਨਾਂ ਨੂੰ। ਮੈਂ ਕਿਹਾ ਦੁਬਾਰਾ ਫਿਰ ਫੋਨ ਕੀਤਾ, ਮੈਂ ਕਹਿ ਦਿੱਤਾ ਸੀ। ਕਹਿੰਦਾ ਕਹਿੰਦਾ ਮੈਂ ਲੇਡੀਜ਼ ਨੂੰ ਕਹਿ ਦਿੱਤਾ, ਉਹ ਸੋਲਾਂ ਦਊਗੀ ਤੁਹਾਨੂੰ। ਦੁਬਾਰਾ ਮੈਂ ਲੇਡੀਜ਼ ਨੂੰ ਖੁਦ ਫੋਨ ਕੀਤਾ, ਮੇਰਾ ਬ- ਮੇਰਾ ਬੇਟਾ ਪੁੱਤ ਮੇਰਾ ਸੋਲਾਂ ਦੇਈ ਹੁਣ। ਕਹਿੰਦੀ ਅੱਛਾ ਜੀ, ਮੈਂ ਸੋਲਾਂ ਦੇ ਦਿਆਂਗੇ। ਕੋਈ ਪੈਸਾ ਨਹੀਂ ਦਿੱਤਾ ਮੈਨੂੰ, ਸਿਰਫ ਤੇਰਾਂ ਆਇਆ ਹੈਗਾ। ਉਸ ਤੋਂ ਬਾਅਦ ਬਿਜਲੀ ਦਾ ਬਿੱਲ ਮੈਂ ਦਿੱਤਾ, ਉੱਥੇ ਬੈਠਿਆਂ ਨੇ ਇਕਾਹਠ ਸੌ ਰੁਪਈਏ, ਇੱਥੇ ਗਿਆਰਾਂ ਹਜ਼ਾਰ ਛੇ ਸੌ ਸੱਠ ਰੁਪਈਏ ਬਿੱਲ ਦਿੱਤਾ। ਇਹ ਸਾਰੇ ਇਹ ਗਿੱਲ ਕੌਂਸਲਰ ਆ, ਉਹ ਵੀ ਆਇਆ, ਅੰਕੁਰ ਵਰਮਾ ਆਇਆ, ਹੋਰ ਬੰਦੇ ਕਾਫੀ ਆਏ ਨੇ। ਸਾਰਿਆਂ ਦੇ ਵਿੱਚ ਗੱਲ ਹੋਈ, ਟਾਈਮ ਲੈ ਲਿਆ ਮੇਰੇ ਕੋਲ। ਟਾਈਮ ਲੈਣ ਤੋਂ ਬਾਵਜੂਦ ਕੋਈ ਖਾਲੀ ਨਹੀਂ ਕਰ ਰਹੀ, ਉਹ ਮਾਰ ਕਟਾਈ ਕਰ ਰਹੀ ਆ। ਮੇਰੇ ਸੱਟਾਂ, ਮੇਰੇ ਆਹ ਦੇਖੋ, ਇਹਨਾਂ ਦੇ ਸੱਟਾਂ ਮਾਰੀਆਂ, ਸਾਡੇ ਸੱਟਾਂ ਮਾਰੀਆਂ, ਮੇਰੇ ਕੋਲ ਵੀਡੀਓ ਨੇ ਸੱਟਾਂ ਮਾਰਨ ਦੀ। ਔਰ ਮੈਨੂੰ ਲਲਕਾਰੇ ਮਾਰਦੀਆਂ, ਉਹ ਮੈਨੂੰ ਅਪ- ਜਾਨ ਦਾ ਖਤਰਾ। ਇਹ ਇਹ ਗਏ ਸੀ ਇੱਥੋਂ ਬੰਦੇ ਮਗਰ ਲਾਤੇ, ਅ, ਚੌਂਕ ਜਾ ਕੇ ਨਾ ਇਹਨਾਂ ਦੇ ਕੋਲੋਂ ਪਰਸ ਖੋਹ ਲਿਆ, ਪੈਂਤੀ ਸੌ ਰੁਪਈਆ ਸੀ, ਮੋਬਾਇਲ ਵੀ ਆਵੇ ਬਾਇਆ ਡਾਟਾ ਇਹਨਾਂ ਦਾ। ਨਾ ਸਾਡਾ ਨਾਂ ਜਾਣਦੇ ਹੋ, ਨਾ ਅਸੀਂ ਉਹਨਾਂ ਦਾ ਨਾਂ ਜਾਣਦੇ ਹੈਗੇ। ਉਹ ਬਾਅਦ ਦੇ ਵਿੱਚ ਸਾਡਾ ਬਿੱਲ ਇੱਕ ਚੋਰੀ ਕਰ ਲਿਆ ਉਹਨਾਂ ਨੇ। ਬਿੱਲ ਦੇ ਬਿੱਲ ਦੇ ਆਧਾਰ 'ਤੇ ਉਹ ਸਾਨੂੰ ਕਹੀ ਜਾਂਦੇ ਨੇ ਅਸੀਂ ਆਹ ਬਿੱਲ ਹੈ, ਬਿੱਲ ਦੀ ਰਸੀਦਾਂ ਮੇਰੇ ਕੋਲ ਨੇ। ਬਿੱਲ ਦੇ ਆਧਾਰ 'ਤੇ ਉਹ ਕਹਿੰਦੇ ਅਸੀਂ ਬਿੱਲ ਦਿੰਦੇ। ਮੈਂ ਬਿੱਲ ਦੀ ਰਸੀਦਾਂ ਤੁਹਾਡੇ ਕੋਲ, ਪ੍ਰੂਫ ਕਰ ਦਿਓ ਵੀ ਤੁਸੀਂ ਬਿੱਲ ਦਿੰਦੇ। ਨਾ ਬਿੱਲ ਦਿੰਦੇ, ਨਾ ਸਾਨੂੰ ਕਿਰਾਇਆ ਦਿੰਦੇ ਹੈਗੇ। ਸਾਨੂੰ ਮਤਲਬ ਕਿ ਮਾਰ ਕਟਾਈ ਕਰਦੇ ਨੇ ਔਰ ਕਹਿੰਦੇ ਨੇ ਤੁਸੀਂ ਤਾਂ ਪ੍ਰਵਾਸੀ ਹੋ, ਤੁਸੀਂ ਕਿਉਂ, ਅਸੀਂ ਅਸੀਂ ਇੱਥੇ ਪ੍ਰੋਪਰ ਰਹਿਣ ਵਾਲੇ ਹਾਂ, ਅਸੀਂ ਕਿਉਂ ਜਾਵਾਂਗੇ, ਤੁਸੀਂ ਜਾਓਗੇ, ਅਸੀਂ ਨਹੀਂ ਜਾਣਾ। ਔਰ ਮੈਨੂੰ ਕੁਛ ਤਾਕਤਾਂ, ਉਹਨਾਂ ਦਾ ਫੋਨ ਵੀ ਆਇਆ, ਮੈਂ ਤੁਹਾਨੂੰ ਨੰਬਰ ਦੇ ਸਕਦਾ। ਉਹ ਕਹਿੰਦੇ ਜੀ ਅਸੀਂ ਉਹ ਆਪਣੇ ਨਿਹੰਗ ਹੁੰਦੇ ਆ, ਕੀ ਹੁੰਦੇ ਆ। ਮੈਂ ਦੇਖੋ ਤੁਹਾਨੂੰ ਨੰਬਰ ਦੇ ਸਕਦਾ, ਤੁਸੀਂ ਆਪ ਕਨਫਰਮ ਕਰੋ ਕੌਣ ਹੈ ਨੇ। ਉਹ ਕਹਿੰਦੇ ਨੇ ਕੀ ਹੈਗੇ ਨੇ, ਸਾਡੇ ਕੋਲ ਆਓ ਅਸੀਂ ਫੈਸਲਾ। ਮੈਂ ਕਿਹਾ ਮੈਂ ਕਿਉਂ ਜਾਵਾਂ ਤੋਂ ਆਵਾਂ ਤੁਹਾਡੇ ਕੋਲ, ਹੈਂ? ਮੈਂ ਮੈਂ ਥਾਣੇ 'ਚ ਗਿਆ ਹੈਗਾ, ਥਾਣੇ ਉਹ ਥਾਣੇ ਸੁਣਵਾਈ ਨਹੀਂ ਹੁੰਦੀ ਹੈਗੀ। ਐਸ ਐਚ ਓ ਕਹਿੰਦਾ ਮੈਂ ਸੱਤ ਕੋਈ ਦੋਨਾਂ ਨੂੰ ਅੰਦਰ ਕਰ ਦੂੰਗਾ। ਉਹ ਇੱਥੇ ਸੌ ਨੰਬਰ 'ਤੇ।
ਪ੍ਰਾਪਰਟੀ ਤੁਹਾਡੀ ਹੈ ਜੀ?
ਹਾਂਜੀ, ਪ੍ਰਾਪਰਟੀ ਮੇ ਮੇਰੀ ਮਿਸਿਸ ਦੇ ਨਾਂ ਪ੍ਰਾਪਰਟੀ।
ਜੀ। ਤੇ ਥਾਣੇ ਵਾਲੇ ਕਿਉਂ ਕਹਿ ਰਹੇ ਵੀ ਤੁਹਾਡੇ ਤੇ ਸੱਤ ਪਈਆਂ ਕੀਤੀ ਹੋਈ ਹੈ?
ਉਹ ਉਹ ਥਾਣੇ ਵਾਲੇ ਉਹਨਾਂ ਦੀ ਗੱਲ ਮੰਨਦੇ ਨੇ, ਸਾਡੀ ਮੰਨਦੇ ਨਹੀਂ, ਪਤਾ ਨਹੀਂ ਕਿਉਂ ਨਹੀਂ ਮੰਨਦੇ। ਬਜ਼ੁਰਗ ਬੰਦੇ ਆ ਅਸੀਂ, ਦੇਖੋ ਅਸੀਂ ਤਾਂ ਦੇਖੋ ਜੀ ਸੁਸਾਈਡ ਕਰ ਲੈਣਾ, ਅਸੀਂ ਇੰਨੇ ਦੁਖੀ ਹੈਗੇ ਆ, ਅਸੀਂ ਸੁਸਾਈਡ ਕਰ ਲੈਣਾ।
ਜਿਹੜੀ ਮਾਰਕੀਟ
ਉਹ ਡੀ ਸੀ ਦੇ ਸਾਹਮਣੇ ਜਾ ਕੇ ਕਰਾਂਗੇ, ਮੇਰੀ ਮਿਸਿਸ ਦੇ ਨਾਲ ਕਰਾਂਗਾ। ਉਹ
ਜਿਹੜੀ ਮਾਰਕੀਟ ਹੋਈ ਹੈ, ਉਹਦੀ ਕੋਈ ਸੀਸੀਟੀਵੀ ਫੁਟੇਜ ਹੈਗੀ ਤੁਹਾਡੇ ਕੋਲ?
ਸਭ ਕੁਝ ਹੈਗੀ ਆ ਜੀ, ਮੈਂ ਸਾਰਾ ਕੁਝ ਦੇਵਾਂਗਾ, ਤੁਸੀਂ ਦੇਖੋ, ਮੈਂ ਹੁਣੇ ਦਿਖਾਨਾ ਤੁਹਾਨੂੰ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਇਨਸਾਫ ਚਾਹੀਦਾ ਸਾਨੂੰ।
ਅਸੀਂ ਮੰਗ ਸਾਨੂੰ ਇਨਸਾਫ ਚਾਹੀਦਾ, ਅਸੀਂ ਘਰ 'ਚ ਸੇਫ ਨਹੀਂ ਆ।
ਅਸੀਂ ਘਰ ਵਿੱਚ ਸੇਫ ਨਹੀਂ ਹੈਗੇ।
ਚਾਰ ਵਜੇ।
ਨੱਬੇ ਸਾਲ ਦੀ ਮੇਰੀ ਮੰਮੀ, ਬਹੱਤਰ ਸਾਲ ਦੇ, ਪੈਂਹਠ ਸਾਲ ਦੀ ਮੈਂ। ਅਸੀਂ ਸੇਫ ਨਹੀਂ ਹੈਗੇ, ਮੈਨੂੰ ਡਰ ਲੱਗਦਾ ਰਹਿੰਦਾ ਸਾਰੀ ਰਾਤ।
ਅੱਛਾ, ਫਿਰ ਦੂਜੀ ਗੱਲ ਹੈ, ਉਹਨਾਂ ਦਾ ਕੋਈ ਆਉਣ ਦਾ ਟਾਈਮ ਨਹੀਂ, ਕੋਈ ਜਾਣ ਦਾ ਟਾਈਮ ਨਹੀਂ ਹੈਗਾ, ਕਿ ਕੋਈ ਆਉਣ ਦਾ ਟਾਈਮ ਨਹੀਂ, ਕੋਈ ਜਾਣ ਦਾ ਟਾਈਮ ਨਹੀਂ ਉਹਨਾਂ ਦਾ। ਸਵੇਰੇ ਚਾਰ ਵਜੇ ਸਾਨੂੰ ਪਰੇਸ਼ਾਨ ਕਰ, ਪੁਲਿਸ ਵਾਲੇ ਕਹਿੰਦੇ, ਸੌ ਨੰਬਰ 'ਤੇ ਫੋਨ ਕੀਤਾ, ਕਹਿੰਦੇ ਤੁਸੀਂ ਨਾ ਇਹਨਾਂ ਨੂੰ ਪਰੇਸ਼ਾਨ ਨਹੀਂ ਕਰਨਾ ਰਾਤ ਦਸ ਵਜੇ ਤੋਂ ਲੈ ਕੇ ਛੇ ਵਜੇ ਤੱਕ। ਕਹਿੰਦੇ ਮੈਂ ਚਾਰ ਵਜੇ ਜਾਣਾ, ਉਹ ਕਹਿੰਦਾ ਫਿਰ ਥਾਣੇ ਆ ਜਾਓ, ਚਾਰ ਵਜੇ ਜਾਣਾ ਇੱਥੇ। ਕਹਿੰਦੇ ਫਿਰ ਕਹਿੰਦੀ ਤੁਸੀਂ ਜਾਓ, ਅਸੀਂ ਆਪੇ ਇਹਨਾਂ ਕੋਲ ਬੂਹਾ ਖੁਲਾ ਲਾਂਗੇ। ਇੰਨੀ ਤਕੜੀ ਬਦਮਾਸ਼ੀ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖੀ ਹੈਗੀ। ਔਰ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਪ੍ਰਾਰਥਨਾ ਕਰਦਾ ਕਿ ਮੈਨੂੰ ਨਾ ਇਸ ਤੋਂ ਰਾਹਤ ਦਵਾਈ ਜਾਵੇ। ਮੈਨੂੰ ਕੋਈ ਸਾਡਾ ਇਹ ਬਣਾਇਆ ਆਪਣੇ ਗੁਜ਼ਾਰੇ ਵਾਸਤੇ, ਮੇਰਾ ਕੋਈ ਕਾਰੋਬਾਰ ਨਹੀਂ ਹੈਗਾ, ਮੇਰਾ ਕੋਈ ਕਾਰੋਬਾਰ ਨਹੀਂ ਹੈ, ਮੈਂ ਆਪਣੇ ਗੁਜ਼ਾਰੇ ਵਾਸਤੇ ਬਣਾਇਆ। ਮੇਰੇ ਮਕਾਨ 'ਚ ਮੱਲ ਮਾਰ ਕੇ ਬੈਠੇ ਹੈਗੇ ਨੇ, ਉਹ ਮੈਨੂੰ ਲਲਕਾਰੇ ਮਾਰਦੇ ਨੇ, ਤੈਨੂੰ ਮਾਰ ਦਿਆਂਗੇ, ਕੁੱਟ ਦਿਆਂਗੇ। ਇਹਨਾਂ ਨੂੰ ਹੱਥ ਮੈਂ ਮਿਲਾਉਂਦਾ ਰਿਹਾ, ਇਹਨਾਂ ਦਾ ਹੱਥ ਤੇ ਪੈਂਤੀ ਸੌ ਰੁਪਈਆ ਸੀ, ਮੋਬਾਇਲ ਮੋਬਾਇਲ ਕਰਕੇ ਖੋਹਿਆ, ਮੋਬਾਇਲ ਖਰਾਬ ਹੋਇਆ ਸੀਗਾ, ਖਰਾਬ ਹੋਇਆ ਸੀਗਾ ਮੋਬਾਇਲ ਖਰਾਬ, ਗੁੜ ਮੰਡੀ ਦਿੱਤਾ ਸੀਗਾ, ਪੈਂਤੀ ਸੌ ਰੁਪਇਆ ਸੀ ਖੋਹ ਕੇ ਲੈ ਗਏ। ਇਹਨਾਂ ਦਾ ਹੱਥ ਮਿਲਾਉਂਦਾ ਰਿਹਾ ਜਿਹੜੇ ਖੋਹ ਕੇ ਲੈ ਗਏ ਨੇ। ਮੈਂ ਉਹਦੀ ਰਿਪੋਰਟ ਵੀ ਲਿਖਾਈ ਹੈ, ਉਹ ਵੀ ਤੁਸੀਂ ਗੱਲ ਕਰ ਲਓ ਐਸ ਆਈ ਨੂੰ ਮੌਕੇ 'ਤੇ। ਪੁਲ ਕਿਰਾਇਆ ਨਾ ਮੈਂ ਇਸ ਕਰਕੇ ਨਹੀਂ ਲਿਖਾ ਸਕੇ, ਮੈਂ ਕਿਹਾ ਮੈਂ ਆ ਕੇ ਲਿਖਾਵਾਂਗਾ।
ਕਿਰਾਇਆਨਾਮਾ ਤੁਸੀਂ ਕਿਉਂ ਨਹੀਂ ਲਿਖਵਾ ਸਕੇ?
ਉਹ ਕਹਿੰਦਾ ਆ ਕੇ ਲਿਖਾ ਲੈ। ਇੱਥੇ ਤਾਂ ਰੌਲਾ ਪਿਆ ਆ ਕੇ। ਮੈਂ ਕਿਹਾ ਆਧਾਰ ਕਾਰਡ ਦਿਓ, ਉਹ ਕਹਿੰਦਾ ਮੈਂ ਨਹੀਂ ਦੇਣਾ। ਮੈਂ ਕਿਹਾ ਸਾਹਿਬ ਜੀ ਦੇਣਾ ਕਿਉਂ ਨਹੀਂ ਤੁਸੀਂ? ਪਹਿਲਾਂ ਤਾਂ ਕਹਿ ਕਹਿੰਦੇ ਸੀ ਮੇਰਾ ਇਹ ਸਹੁਰਾ, ਫਿਰ ਕਹਿੰਦੀ ਮੇਰਾ ਪਿਓ ਆ, ਹੁਣ ਕਹਿੰਦੀ ਮੇਰਾ ਫੁੱਫੜ ਆ। ਮੈਨੂੰ ਕੀ ਪਤਾ ਤੁਸੀਂ ਕੌਣ ਹੋ।
ਕੀ ਨਾਮ ਹੈ ਉਹਨਾਂ ਦਾ ਕਿਰਾਏਦਾਰ ਦਾ?
ਸਰਵਣ ਸਿੰਘ।
ਉਹਦਾ ਨਾਂ ਸਰਵਣ ਸਿੰਘ ਹੈਗਾ, ਉਹ ਆਪਣੇ ਹੋਮਗਾਰਡ ਵਗੈਰਾ ਹੀ ਸੀਗਾ, ਕਹਿੰਦਾ ਮੈਂ ਫੌਜੀ ਹੈਗਾ।
ਉਹਦੇ
ਚਲੋ ਜੋ ਵੀ, ਆਪਾਂ ਉਹ ਤੋਂ ਕੋਈ ਨਹੀਂ ਲੈਣਾ, ਪਰ ਗੱਲ ਇਹ ਆ ਵੀ ਸਾਨੂੰ ਆਧਾਰ ਕਾਰਡ ਨਹੀਂ ਉਹਨੇ ਦਿੱਤਾ ਅਜੇ ਤੱਕ।
ਹੁਣ ਤੁਸੀਂ ਕੀ
ਇੱਥੋਂ
ਨਾਲੇ ਅਸੀਂ ਇਹ ਮੰਗ ਕਰ ਰਹੇ ਵੀ ਸਾਨੂੰ ਇਨਸਾਫ ਚਾਹੀਦਾ ਹੈ।
ਮੰਗ ਕਰਦੇ ਹੋ?
ਅਸੀਂ ਆਪਣੇ ਘਰ 'ਚ ਸੇਫ ਨਹੀਂ ਹੈਗੇ।
ਠੀਕ ਹੈ।
ਸਾਨੂੰ ਨਾ ਚਾਰ ਵਜੇ ਸਵੇਰ ਨੂੰ ਜਾਂਦੀ ਹੈ ਕੋਈ ਗੱਡੀ, ਬਾਹਰ ਖੜੀ ਹੁੰਦੀ ਹੈ। ਇੱਕ ਵਾਰੀ ਮੈਂ ਕੁੰਡਾ ਖੋਲ੍ਹਿਆ, ਗੱਡੀ ਬਾਹਰ ਖੜੀ ਸੀ, ਮੈਂ ਕੈਮਰੇ 'ਚ ਦੇਖਿਆ, ਸਾਨੂੰ ਡਰ ਲੱਗਿਆ ਤਾਂ ਉੱਦਣ ਤਾਂ ਮੈਂ ਖੋਲ੍ਹ ਦਿੱਤਾ।
ਮੈਂ ਤੁਹਾਨੂੰ ਉਹਦੀ ਗੱਡੀ ਦੀ ਤਸਵੀਰਾਂ ਦੇ ਸਕਦਾ।
ਫਿਰ ਦੁਬਾਰਾ ਆ ਕੇ ਮੈਂ ਕਿਹਾ ਵੀ ਜਿਹਨੇ ਵੀ ਜਾਣਾ ਛੇ ਵਜੇ ਅਸੀਂ ਬੂਹਾ ਖੋਲ੍ਹਣਾ ਸਵੇਰ ਨੂੰ, ਤਾਂ ਸ਼ਾਮ ਨੂੰ ਅਸੀਂ ਦਸ ਵਜੇ ਬੰਦ ਕਰ ਲੈਣਾ।
ਤੁਸੀਂ ਪੁਲਿਸ ਰਿਪੋਰਟ ਦੇ ਵਿੱਚ ਇਹ ਲਿਖਾਇਆ ਸੀ ਵੀ ਕਿ ਜਿੰਨੇ ਵੀ ਕ- ਕਿਰਾਏ ਤੇ ਦਿੱਤਾ ਵੀ ਉਹਨੇ ਪੁਲਿਸ ਵੈਰੀਫਿਕੇਸ਼ਨ ਕਿਰਾਏਦਾਰ ਦੀ ਕਰਾਈ ਕਿ ਨਹੀਂ ਕਰਾਈ?
ਨਹੀਂ, ਨਹੀਂ ਕਰਾਈ ਨਹੀਂ ਹੈਗੀ।
ਜਿੰਨੇ ਵੀ ਜਿੰਨੇ ਵੀ ਦਿੱਤਾ ਹੋਵੇ।
ਅਸੀਂ ਬਾ ਨਹੀਂ ਨਹੀਂ, ਜਿਹੜਾ ਦੋਧੀ ਆ ਨਾ, ਉਹਨੇ ਦਿੱਤਾ ਨਾ, ਇਹ ਉਹਨੇ ਦਿੱਤਾ, ਜਿਹੜਾ ਦੁੱਧ ਦੁੱਧ ਪਾਉਂਦਾ ਸੀ ਉਹਨੇ ਦਿੱਤਾ। ਉਹਨੇ ਕਿਹਾ ਵੈਰੀਫਿਕੇਸ਼ਨ ਕਰਾਉਣੀ, ਉਹ ਤਾਂ ਆਪ ਨਾਲ ਰਲਿਆ ਉਹਨਾਂ ਦੇ। ਇਹ ਦਰਅਸਲ 'ਚ ਮੇਨ ਮੇਨ ਸਰ ਗੱਲ ਇਹ ਆ ਵੀ ਇੱਕ ਇੱਕ ਇਹ ਸਾਰਾ ਨਾ ਕਬਜ਼ਾ ਕਰਨ ਦੀ ਨੀਅਤ ਨਾਲ ਆਏ ਨੇ ਸਾ- ਇਹ ਮਕਾਨ ਦੇ ਵਿੱਚ। ਉਹ ਕੋਈ ਕਿਰਾਏਦਾਰ ਦੀ ਗੱਲ ਨਹੀਂ, ਕੋਈ ਮਾਲਕ ਮਕਾਨ ਦੀ, ਇਹ ਸਿਰਫ ਕਿਰਾਇਆ, ਸਿਰਫ ਕਬਜ਼ਾ ਕਰਨ ਦੀ ਨੀਅਤ ਨਾਲ ਆਏ, ਪਲਾਨਿੰਗ ਨਾਲ ਆਏ ਨੇ ਮੇਰੇ ਮਕਾਨ ਦੇ ਵਿੱਚ। ਹੋਰ ਇਹ 'ਚ ਕੋਈ ਨਹੀਂ। ਜਿਹੜੇ- ਜਿਹੜੇ- ਤਦੇ ਕਹਿੰਦੇ ਨੇ ਪ੍ਰਵਾਸੀ ਹੋ ਤੁਸੀਂ। ਸਾਨੂੰ ਸਾਡੇ ਪਿਓ ਦਾਦੇ ਇੱਥੇ ਚਲੇ ਗਏ ਪੁਰਾਣੇ ਬਾਜ਼ਾਰ, ਹੁਣ ਸਾਨੂੰ ਪ੍ਰਵਾਸੀ ਦੱਸੀ ਜਾਂਦੇ ਹੈਗੇ ਨੇ। ਹੈਂ, ਤੁਸੀਂ ਪ੍ਰਵਾਸੀ, ਤੁਸੀਂ ਜਾਓਗੇ, ਅਸੀਂ ਕਿਉਂ ਜਾਵਾਂਗੇ?
ਜਾਓ, ਜੋ ਮਰਜ਼ੀ ਕਰ ਲਓ, ਅਸੀਂ ਨਾ ਕਿਰਾਇਆ ਦੇਣਾ ਨਾ ਮੈਂ ਖਾਲੀ ਕਰਨਾ, ਜਿੱਥੇ ਮਰਜ਼ੀ।
ਜੋ ਮਰਜ਼ੀ ਕਰੋ, ਅਸੀਂ ਜਿੱਥੇ ਮਰਜ਼ੀ ਜਾਓ ਤੁਸੀਂ, ਨਾ ਅਸੀਂ ਕਿਰਾਇਆ ਦੇਣਾ, ਨਾ ਅਸੀਂ ਬਿਜਲੀ ਦਾ ਬਿੱਲ ਦੇਣਾ ਹੈਗਾ। ਤੇ ਅ, ਅ, ਸਾਡੇ ਨਾਲ ਮਾਰ ਕਟਾਈ ਕਰਦੇ ਨੇ। ਇਹਨਾਂ ਦੇ ਸੱਟਾਂ ਮਾਰੀਆਂ, ਐਮ ਐਲ ਆਰ ਕਟਾਈ ਹੈਗੀ ਆ। ਮੇਰੇ ਕੋਲ ਕਿਸੇ ਨੇ ਰਸੀਦ ਤੱਕ ਨਹੀਂ ਲਈ ਐਮ ਐਲ ਆਰ ਦੀ। ਮੈਂ ਉੱਥੇ ਜਾ ਕੇ ਕੰਪਲੇਂਟ ਲਿਖਾਈ ਹੋਈ ਹੈ, ਮੈਂ ਤਾਂ ਦੇ ਦੇ ਦਿੰਦਾ, ਕੰਪਲੇਂਟ ਲਿਖਾਈ ਹੈ।
ਉਹ ਸਗੋਂ ਪੁਲਿਸ ਪੁਲਿਸ ਉੱਪਰੋਂ ਪੁਲਿਸ ਕਹਿੰਦੇ ਆ, ਕਹਿੰਦੇ ਵੀ ਤੁਸੀਂ ਸਾਨੂੰ ਪੁੱਛ ਕੇ ਦਿੱਤਾ, ਕਹਿੰਦੇ ਪੁਲਿਸ ਤੁਹਾਡੇ ਵਾਸਤੇ ਵਿਹਲੀ ਆ, ਪੁਲਿਸ ਨੂੰ ਤੁਸੀਂ ਤੰਗ ਕਰਦੇ ਆ।
ਆਹ ਦੇਖੋ, ਨੱਬੇ ਸਾਲ ਦੇ ਬਜ਼ੁਰਗ ਹੈਗੇ ਨੇ ਹੈਂ। ਤੇ ਕਹਿੰਦੇ ਤੁਸੀਂ, ਮੇਰੀ ਹੱਥ ਜੋੜ ਕੇ ਪ੍ਰਾਰਥਨਾ, ਮੇਰੀ ਮਦਦ ਕੀਤੀ ਜਾਵੇ। ਮੈਂ ਸਾਰਿਆਂ ਦੇ ਸ਼ਹਿਰ ਵਾਸੀਆਂ ਨੂੰ, ਪ੍ਰੈਸ ਨੂੰ, ਸਾਰਿਆਂ ਨੂੰ ਮੈਂ ਮੇਰੀ ਮਦਦ ਕੀਤੀ ਜਾਵੇ।
ਸਰ, ਪੰਜਾਬ ਸਰਕਾਰ ਨੂੰ ਅਸੀਂ ਹੱਥ ਜੋੜਦੇ ਹਾਂ ਵੀ ਸਾਡਾ ਨਾ ਅਸੀਂ ਸੇਫ ਨਹੀਂ ਹੈਗੇ, ਸਾਨੂੰ ਡਰ ਲੱਗਦਾ।
ਅਸੀਂ ਸਾਰਿਆਂ ਨੂੰ ਹੱਥ ਜੋੜੇ, ਸਾਡਾ ਸਾ- ਸਾਡਾ ਸਾਡੀ ਬਚਾਅ ਕੀਤਾ ਜੀ।
ਅੱਜ ਅੱਜ ਮੰਗਲਵਾਰ ਸੀਗਾ, ਮੇਰੀ ਸਵੇਰ ਰਾਤ ਦੀ ਮੇਰੀ ਜਾਗ, ਮੈਂ ਦੋ ਵਜੇ ਦੀ ਜਾਗਦੀ ਹਾਂ। ਮੈਂ ਕਿਹਾ ਇਹ ਆ ਕੇ ਕਿਤੇ ਦਰਵਾਜ਼ੇ ਨਾ ਭੰਨਣ ਲੱਗ ਜਾਵੇ ਸਾਡੇ।
ਸਰ, ਮੈਸੇਜ ਮੇਰੀ ਕਹਿੰਦੀ ਮੈਂ ਡੀਸੀ ਤੇ ਜਾ ਕੇ ਮੈਂ ਮੈਂ ਸੁਸਾਈਡ ਕਰ ਲੈਣਾ ਹੈਗਾ, ਮੈਂ ਆਪਣੀ ਮਾਂ ਨੂੰ ਲੈ ਜਾਣਾ, ਮੈਂ ਸੁਸਾਈਡ ਕਰ ਲੈਣਾ ਹੈਗਾ। ਮੈਂ ਦੱਸੋ ਕਿੱਥੇ ਜਾਵਾਂ? ਮੇਰੇ ਮੇਰੇ ਨਿਆਣੇ ਉੱਥੇ ਤੜਫਦੇ ਨੇ, ਅਸੀਂ ਇੱਥੇ ਤੜਫਦੇ।
ਬੱਚੇ ਉੱਧਰ ਤੜਫਦੇ, ਮੈਂ ਇੱਧਰ ਤੜਫਦੀ ਹਾਂ,
ਮੈਂ ਮੇਰੀ ਹੱਥ ਜੋੜ ਕੇ ਪ੍ਰਾਰਥਨਾ ਕਿ ਸਾਨੂੰ ਸੁਸਾਈਡ ਕਰਨ ਤੋਂ ਬਚਾਇਆ ਜਾਵੇ। ਮੈਂ ਹਰ ਟਾਈਮ ਮੈਨੂੰ ਡਰ ਬਣਿਆ ਰਹਿੰਦਾ।
ਡਰ ਬਣਿਆ ਰਹਿੰਦਾ।
ਮੇਰੀ ਮਿਸਿਜ ਨੂੰ ਮਾਰ ਕਟਾਈ ਕਰਦੇ ਨੇ। ਮੈਂ ਅ, ਹੈ ਨਹੀਂ ਸੀਗਾ ਇੱਥੇ, ਮੈਂ- ਕਾਫੀ ਇਹਨਾਂ ਨੇ ਮਾਰਿਆ ਇਹਨਾਂ ਨੇ ਪਿੱਛੋਂ। ਮੇਰੇ ਕੋਲ ਸਾਰੀਆਂ ਵੀਡੀਓਆਂ ਹੈਗੀਆਂ ਮਾਰ ਕਟਾਈ ਦੀਆਂ, ਸਾ ਸਾਰਾ ਮੇਰੇ ਕੋਲ ਆ।
ਆਹ ਆਹ ਦੇਖੋ ਮੇਰੇ ਕਿੱਦਾਂ
ਇਹਨਾਂ ਦੇ ਇਹਨਾਂ ਦੇ ਪਿੱਠ ਤੇ ਸੱਟ ਲੱਗੀ ਆ, ਗੇਟ ਮਾਰਿਆ ਹੈਗਾ, ਪਿੱਠ ਤੇ ਸੱਟ ਲੱਗੀ, ਗੇਟ ਮਾਰਿਆ ਦੀ ਐਮ ਐਲ ਆਰ ਕੱਟੀ ਹੋਈ ਆ, ਐਕਸਰਾ ਲਿਖਿਆ ਹੋਇਆ। ਸਰ, ਮੇਰੀ ਬ- ਬੇਨਤੀ ਬੇਨਤੀ ਮੇਰੀ ਬੇਨਤੀ ਸੁਣ ਲਓ।
ਸਾਡੀ ਬੇਨਤੀ ਆ, ਹੱਥ ਬੰਨ੍ਹ ਕੇ ਬੇਨਤੀ ਆ ਤੁਹਾਡੇ।
ਹੱਥ ਬੰਨ੍ਹ, ਹਾਂਜੀ।
ਜ਼ਿਆਦਾ ਇੱਥੇ ਮੁਹੱਲਾ ਨਿਵਾਸੀ ਇਕੱਠੇ ਹਨ ਔਰ ਇਹ ਧੱਕਾਸ਼ਾਹੀ ਸਰਕਾਰ ਦੀ ਫੇਲਿਓਰ ਹੈ, ਕਾਨੂੰਨ ਵਿਵਸਥਾ ਦੀ ਫੇਲਿਓਰ ਹੈ। ਇਸ ਤਰ੍ਹਾਂ ਦੱਸੋ ਕਿਵੇਂ ਕੋਈ ਕਿਸੇ ਦੇ ਘਰ ਵੜ ਕੇ ਤੇ ਜ਼ਬਰਦਸਤੀ ਮਕਾਨ ਤੇ ਕਬਜ਼ਾ ਕਰ ਲੇਗਾ? ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਬਜ਼ੁਰਗ ਹਨ, ਮਾਤਾ ਜੀ ਨੱਬੇ ਸਾਲ, ਇਹ ਸੱਤਰ ਸਾਲ ਦੇ। ਹੁਣ ਬਤਾਓ, ਐਕਾਂ ਦੇ ਬਜ਼ੁਰਗਾਂ ਨੂੰ ਤੁਸੀਂ ਜ਼ਬਰਦਸਤੀ ਮਕਾਨ ਤੋਂ ਬਾਹਰ ਬੇਦਖਲ ਕਰਨਾ ਚਾਹੁੰਦੇ ਹੋ? ਇਹ ਅਸੀਂ ਹੋਣ ਨਹੀਂ ਦੇਣਾ। ਅਸੀਂ ਜੀ ਸਮਾਜ ਦੀ ਸੇਵਾ ਕਰਨੇ ਵਾਸਤੇ ਇੱਥੇ ਆਏ ਹਾਂ। ਜਿੱਥੇ ਵੀ ਧੱਕੇਬਾਜ਼ੀ ਖਾਸ ਕਰ ਬਜ਼ੁਰਗਾਂ ਨਾਲ ਹੁੰਦੀ ਹੈ, as a chairman Senior Citizen Friends Club ਮੈਂ ਉਹਨਾਂ ਨਾਲ ਖੜਾ ਤੇ ਇਹ ਧੱਕੇਸ਼ਾਹੀ ਹੋਣ ਨਹੀਂ ਦੇਣੀ। ਤੇ ਇਹ ਤੇ ਮੈਨੂੰ ਲੱਗਦਾ ਹੈ ਸਰ ਕਿ ਇੱਥੇ ਬਹੁਤ ਵੱਡਾ ਕਬਜ਼ਾ ਕਰਨੇ ਵਾਲਾ ਗਿਰੋਹ ਕੰਮ ਕਰ ਰਿਹਾ। ਇਹ ਗਿਰੋਹ ਦੇ ਚੰਗਲ ਵਿੱਚ ਆ ਗਿਆ ਤੇ ਹੁਣ ਇੱਥੇ ਨਾ ਤੇ ਥਾਣਾ ਸੁਣਵਾਈ ਕਰ ਰਿਹਾ, ਨਾ ਅੱਗੇ ਹੋਰ ਕੋਈ ਅਧਿਕਾਰੀ ਸੁਣਵਾਈ ਕਰ ਰਿਹਾ। ਅਸੀਂ ਪ੍ਰੋਟੈਸਟ ਕਰਾਂਗੇ। ਹੁਣ ਤੇ ਉਹ ਵਿਚਾਰੇ ਕਹਿ ਰਹੇ ਨੇ ਕਿ ਅਸੀਂ ਸੁਸਾਈਡ ਕਰ ਲਾਂਗੇ, ਪੁਲਿਸ ਕਮਿਸ਼ਨਰ ਦੇ ਆਫਿਸ ਜਾ ਕੇ ਸੁਸਾਈਡ ਕਰਨਗੇ ਜੇ ਇਹਨਾਂ ਦੀ ਸੁਣਵਾਈ ਨਾ ਹੋਈ। ਅਸੀਂ ਪੂਰੀ ਤਰ੍ਹਾਂ, ਸਾਡੀ ਪੂਰੀ ਸੰਸਥਾ ਇਹਨਾਂ ਦੇ ਨਾਲ ਹੈ ਔਰ ਅਸੀਂ ਧੱਕੇਸ਼ਾਹੀ ਇੱਥੇ ਹੋਣ ਨਹੀਂ ਦੇਣੀ ਜਿਸ ਢੰਗ ਨਾਲ ਧੱਕਾਸ਼ਾਹੀ ਹੋ ਰਹੀ ਹੈ।
ਮੇਰਾ ਨਾਮ ਅਜੀਤ ਸਿੰਘ ਚੌਹਾਨ ਹੈ। ਬਾਕੀ ਇਹਨਾਂ ਨੂੰ ਜ਼ਹਿਨੀ ਤੌਰ 'ਤੇ ਟੌਰਚਰ ਕਰਦੇ ਆ, ਫਿਜ਼ੀਕਲ 'ਤੇ ਵੀ ਕਰਦੇ ਆ। ਨਾਲ ਰਹਿੰਦੇ, ਵੈਸੇ ਮੈਂ ਘਰ ਬਾਹਰ ਦਾ ਘੱਟ ਹੋਣਾ, ਲੇਕਿਨ ਆਵਾਜ਼ਾਂ ਸੁਣਦੀਆਂ ਨੇ, ਆਵਾਜ਼ਾਂ ਸੁਣਦੀਆਂ, ਬਹੁਤ ਜ਼ੋਰ ਦੇ ਨਾਲ ਕਰਦੇ ਆ।
ਜੀ
ਸੀਨੀਅਰ ਸਿਟੀਜ਼ਨ ਹੈਗੇ ਆ ਇਹ, ਲੇਕਿਨ ਸੁਪਰ ਸਿਟੀ ਸਿਟੀਜ਼ਨ ਵੀ ਹੈਗੇ ਆ।
ਜੀ ਜੀ
ਲੇਕਿਨ ਬੜੀ ਮਾੜੀ ਗੱਲ ਆ, ਸਾਨੂੰ ਬਹੁਤ ਦੁੱਖ ਲੱਗਦਾ ਕਿ ਇਹ ਬਜ਼ੁਰਗਾਂ ਦੇ ਨਾਲ ਇਹ ਹਾਲਤ ਹੋ ਰਹੀ ਆ, ਕਿਉਂਕਿ ਉਹਨਾਂ ਨੇ ਤਾਂ ਆਪਣੇ ਸੁੱਖ ਵਾਸਤੇ ਬਣਾਇਆ ਸਾਰਾ ਕੁਝ, ਅਤੇ ਸੁੱਖ ਤਾਂ ਕੀ ਲੈਣਾ ਅਚਾਨਕ ਇਹਨਾਂ ਦੇ ਹੁੰਦਿਆਂ। ਐਕਚੁਅਲੀ ਇਹਨਾਂ ਨੇ ਆਪ ਖੁਦ ਕਿਰਾਏ 'ਤੇ ਨਹੀਂ ਦਿੱਤਾ, ਇਹਨਾਂ ਦੇ ਕੋਈ ਦੁੱਧ ਵਾਲਾ ਸੀ, ਉਹਨੇ ਕਿਰਾਏ 'ਤੇ, ਇਹ ਇੱਥੇ ਹੀ ਨਹੀਂ ਸੀ। ਅਗਰ ਇੱਥੇ ਹੁੰਦੇ ਤਾਂ ਲਿਖਾ ਵੀ ਲੈਂਦੇ, ਅਤੇ ਲਿਖਾ ਕਿਸ ਤਰ੍ਹਾਂ ਲੈਂਦੇ?
ਜੀ ਬਿਲਕੁਲ। ਤੁਹਾਡਾ ਘਰ ਕਿੱਥੇ ਹੈਗਾ ਜੀ?
ਮੇਰਾ ਨਾਲ ਆ ਘਰ।
ਅੱਛਾ ਜੀ, ਤੇ ਕਿੰਨੇ ਦਿਨ ਤੋਂ ਚੱਲ ਰਿਹਾ ਇੱਦਾਂ ਕੰਮ? ਇਹਨਾਂ ਦਾ ਰੌਲਾ ਕਿ
ਮੇਰੇ ਖਿਆਲ ਕਈ ਦਿਨ ਤੋਂ ਚੱਲ ਰਿਹਾ। ਇਹ ਤੰਗ ਕਰ ਰਹੇ ਨੇ ਇਹਨਾਂ ਨੂੰ, ਅਤੇ ਅਸੀਂ ਬਿਲਕੁਲ ਆਵਾਜ਼ਾਂ ਸੁਣਦੇ ਹਾਂ, ਤੰਗ ਕਰਦੇ ਆ, ਜੋ ਕੁਝ ਮੈਨੂੰ ਪਤਾ ਲੱਗ ਰਿਹਾ।
ਅੱਛਾ ਜੀ।
ਜ਼ਹਿਨੀ ਤੌਰ 'ਤੇ ਵੀ ਤੰਗ ਕਰਦੇ ਆ, ਸਰੀਰਕ ਤੌਰ 'ਤੇ ਵੀ ਤੰਗ ਕਰਦੇ ਆ, ਮਾਰ ਕੁਟਾਈ ਵੀ ਕਰਦੇ ਆ।
ਠੀਕ ਹੈ ਜੀ।
ਉਹਨਾਂ ਉਦੋਂ ਵਿਖਾਇਆ ਸੀ, ਸੱਟਾਂ ਲੱਗੀਆਂ ਸਾਡੇ, ਬੜਾ ਕੁਛ ਹੁੰਦਾ, ਲੇਕਿਨ ਸਾਨੂੰ ਵੇਖ ਕੇ ਬਹੁਤ ਦੁੱਖ ਲੱਗਦਾ
ਹੂੰ ਠੀਕ ਹੈ।
ਇਹਦੇ।
ਸੀਨੀਅਰ ਸਿਟੀਜ਼ਨ ਨੇ, ਦੇਖੋ ਕਿਸੇ ਨੂੰ ਕੋਈ ਇਹਨੂੰ ਜੇ ਧੱਕਾ ਦੇ ਕੇ ਗੇਰ ਦਿੰਦੀ, ਇਹਦਾ ਹੱਥ ਨਾ ਪੈਂਦਾ ਤਾਂ ਇਹਨੇ ਬਚਣਾ ਨਹੀਂ ਸੀ। ਫਿਰ ਕਿਸੇ ਨੇ ਕੀ ਕਰਨਾ ਸੀ? ਕਿਸੇ ਨੇ ਕੁਛ ਨਹੀਂ ਕਰਨਾ ਸੀ।
ਤੁਸੀਂ ਕਿੱਥੇ ਰਹਿੰਦੇ, ਕਿੱਥੇ ਹੋ ਜੀ?
ਮੈਂ ਇਹਨਾਂ ਦੇ ਪਿੱਛੇ ਗਲੀ 'ਚ ਰਹਿੰਦੀ ਹਾਂ ਜੀ, ਇਸੇ ਮੁਹੱਲੇ ਦੇ ਹਾਂ ਅਸੀਂ। ਅਸੀਂ ਰੋਜ਼ ਰਾਤ ਨੂੰ ਮਿਲਦੇ ਹਾਂ ਇਸੇ 'ਚ ਜੀ, ਉਨਤਾਲੀ 'ਚ ਹੀ।
ਕਿਹੜਾ ਮਹੱਲਾ? ਅੱਛਾ ਜੀ।
ਇਹਨਾਂ ਦੇ ਪਿੱਛੇ ਹੈ ਵੈਸੇ ਸਾਡਾ ਮਕਾਨ, ਇੰਨਾ ਫਰਕ ਹੈ ਸਾਡਾ ਇਹਨਾਂ ਨਾਲ ਘਰ ਨਾਲੋਂ ਵੀ ਵੱਧ ਇੱਕ ਦੂਜੇ ਨਾਲ ਉਹ ਹੈ।
ਅਸੀਂ ਨਾਲ ਆਵਾਜ਼ਾਂ ਸੁਣਦੇ, ਆਵਾਜ਼ਾਂ ਸੁਣਦੇ ਮੈਂ ਆਪ ਦੇ ਬਾਹਰ,
ਅਸੀਂ ਸ਼ਾਮ ਨੂੰ ਜ਼ਰੂਰ ਮਿਲਣਾ ਹੀ ਮਿਲਣਾ ਆਪਸ 'ਚ।
ਆ ਮਹੱਲਾ ਦਾ ਸਾਰੇ ਮਹੱਲੇਦਾਰ ਹੈਗੇ ਨੇ।
ਠੀਕ ਹੈ।
ਲੇਕਿਨ ਪੂਰਾ ਪਤਾ ਨਹੀਂ ਲੱਗਦਾ
ਸਾਰਾ ਮੁਹੱਲਾ ਅਸੀਂ ਇਕੱਠੇ ਹਾਂ। ਦੇਖੋ, ਸਾਨੂੰ ਇਹੋ ਜਿਹਾ ਗੰਦ ਮੁਹੱਲੇ ਦੇ ਵਿੱਚ ਨਹੀਂ ਚਾਹੀਦਾ।
ਇਹਨਾਂ ਨੇ ਤੇ ਕੀ ਬੋਲਣਾ।
ਇਹਨਾਂ ਨੂੰ ਚਾਹੀਦਾ ਚਾਹੇ ਨਹੀਂ ਚਾਹੀਦਾ, ਸਾਨੂੰ ਨਹੀਂ ਚਾਹੀਦਾ।
ਕਿੰਨੀ ਦੇਰ ਤੋਂ ਰਹਿ ਰਹੇ ਆ ਸ਼ਰਮਾ ਵੱਲੋਂ?
ਜਗਦੀਸ਼ ਸ਼ਰਮਾ ਵੱਲੋਂ, ਹਾਂਜੀ।
ਹਾਂਜੀ, ਸਰ ਕੀ ਮੈਟਰ ਕੀ ਮੈਟਰ ਦਾ?
ਇਹਨਾਂ ਦਾ ਮੈਟਰ ਆ ਜੀ, ਇੱਕ ਦੂਜੇ 'ਤੇ ਐਲੀਗੇਸ਼ਨ ਲਾਉਂਦੇ ਆ ਇਹ। ਉਹ ਜਿਹੜਾ ਜਗਦੀਸ਼ ਰਾ- ਸ਼ਰਮਾ ਜੀ ਆ, ਇਹ ਕਹਿੰਦੇ ਵੀ ਇਹ ਸਾਨੂੰ ਕਿਰਾਇਆ ਨਹੀਂ ਦਿੰਦੇ ਜੀ।
ਜੀ।
ਠੀਕ ਹੈ ਜੀ, ਇਹਨਾਂ ਦਾ ਕੋਈ ਮਾੜਾ ਮੋਟਾ ਬਹਿਸਬਾਜ਼ੀ ਹੋਈ ਹੋਣੀ ਹੈ ਅਤੇ ਜਿਹੜੀ ਹੈਗੀ ਆ ਸੁਰਿੰਦਰ ਕੌਰ, ਇਹਨੇ ਸਟੇਅ ਲੈ ਲਿਆ ਕੋਰਟ ਦੇ ਵਿੱਚੋਂ ਜੀ।
ਜੀ। ਹਾਂਜੀ। ਜੀ।
ਅਤੇ ਬਾਕੀ
ਕਿਸ ਚੀਜ਼ ਦਾ ਸਟੇ ਲਿਆ ਸਰ?
ਉੱਥੇ ਰਹਿਣ ਦਾ ਮਤਲਬ ਕਿਰਾਏ 'ਤੇ ਕੋਰਟ ਵੱਲੋਂ ਸਟੇਅ ਲੈ ਲਿਆ ਵੀ।
ਅੱਛਾ ਜੀ। ਸਰ, ਲੇਕਿਨ ਜਿਹੜੇ ਅ, ਜਗਦੀਸ਼ ਸ਼ਰਮਾ ਜੀ ਹੈ, ਉਹਨਾਂ ਵੱਲੋਂ ਅ, ਇਹ ਦਰਖਾਸਤ ਆਈ ਹੋਈ ਹੈ ਕਿ ਉਹਨਾਂ ਨਾਲ ਕੁੱਟਮਾਰ ਕੀਤੀ ਗਈ ਹੈ।
ਹਾਂਜੀ,
ਕੁੱਟਮਾਰ ਕੀਤੀ ਗਈ।
ਸਰ, ਉਸ ਮਾਮਲੇ ਦੇ ਵਿੱਚ ਕੀ ਕਾਰਵਾਈ ਕੀਤੀ ਗਈ?
ਅਸੀਂ ਦੋਨਾਂ ਨੂੰ ਬੁਲਾ ਕੇ ਪੜਤਾਲ ਕਰ ਰਹੇ ਹਾਂ ਜੀ।
ਅੱਛਾ ਜੀ।
ਠੀਕ ਹੈ ਜੀ, ਅਤੇ ਜੋ ਬਣਦੀ ਕਾਰਵਾਈ ਹੋਊ ਅਮਲ ਵਿੱਚ ਲਿਆਵਾਂਗੇ।
ਅੱਛਾ ਜੀ।
ਹਾਂਜੀ।
ਸਰ ਉਹ ਕਹਿ ਰਹੇ ਸੀ ਜਿਹੜੀ ਐਮ
ਸਟੇ ਇਹਨਾਂ ਨੇ ਇੱਕ ਇੱਕ ਕਮਰੇ ਦਾ ਲਿਆ ਕਿ ਸਾਰੀ ਕੋਠੀ ਦਾ ਲਿਆ ਜੀ?
ਉਹ ਯਾਰ
ਉਹ ਤਾਂ ਇਹਨਾਂ ਨੇ ਆਪਣੇ ਕੰਮ ਸਾਰੀ ਕੋਠੀ ਦਾ ਸਟੇਅ ਉਹਦਾ ਲਿਆ ਉਹ।
ਜਿਹਦੇ 'ਚ ਰਹਿ ਰਹੇ ਆ, ਉਹਦਾ ਸਟੇ ਲਿਆ ਉਹਨਾਂ ਨੇ।
ਹਾਂਜੀ, ਸਾਰਾ ਥੋੜ੍ਹੀ ਸਾਰੀ ਕੋਠੀ ਦਾ ਸਟੇਅ ਥੋੜ੍ਹੀ ਮਿਲਦੀ ਉਹਨਾਂ ਨੂੰ ਜੀ।
ਹਾਂਜੀ।
ਸਰ ਦਰਖਾਸਤ ਕਦੋਂ ਦੀ ਆਈ ਹੈ?
ਇਹ ਹੈਗੀਆਂ ਚੌਵੀ ਨੌ ਦੀਆਂ ਜੀ, ਚੌਵੀ ਨੌ ਚੌਵੀ ਦੀਆਂ ਦੋਨਾਂ ਵੱਲੋਂ।
ਤੇ ਚੌਵੀ ਦੀ ਹੋਈ ਆ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਹਾਂਜੀ, ਨਹੀਂ ਅਸੀਂ ਦੋਨਾਂ ਨੂੰ ਟਾਈਮ ਦਿੱਤਾ ਹੈਗਾ, ਪਰ ਉਹ ਆਏ ਨਹੀਂ ਜੀ।
ਜੀ।
ਠੀਕ ਹੈ ਜੀ, ਬਾਕੀ
ਤੇ ਉਹ ਕਹਿ ਰਹੇ ਜਿਹੜੀ ਐਮ ਆਰ ਕੱਟੀ ਆ, ਉਹਦੀ ਹਜੇ ਰਸੀਦ ਵੀ ਨਹੀਂ ਸਾਡੇ ਤੋਂ ਮੰਗੀ ਗਈ ਹੈਗੀ, ਇੰਨੇ ਦਿਨ ਹੋ ਗਏ ਆ।
ਰਸੀਦ ਉਹ ਸਾਨੂੰ ਲਿਆ ਕੇ ਦੇਣ ਸਾਰੇ ਜੀ।
ਉਹ ਕਹਿੰਦੇ ਸਾਨੂੰ ਦੱਸਿਆ ਨਹੀਂ ਗਿਆ, ਨਾ ਸਾਡੇ ਮੌਕਾ ਦੇਖਣ ਆਏ ਆ।
ਰਸੀਦ ਸਾਨੂੰ ਲਿਆ ਕੇ ਦੇਣ ਥਾਣੇ, ਐਮ ਐਲ ਆਰ ਮੈਂ ਲੈ ਨਹੀਂ ਆ, ਰਸੀਦ ਨਹੀਂ ਦਿੱਤੀ, ਕੋਈ ਗੱਲ ਨਹੀਂ ਜੀ।
ਸਰ, ਉਹ ਕਹਿੰਦੇ ਸਾਡੇ ਤੋਂ ਮੰਗੀ ਹੋਈ ਨਹੀਂ ਗਈ ਹਜੇ ਤੱਕ।
ਉਹ ਅਸੀਂ ਜਿਹੜੀ ਐਮ ਐਲ ਆਰ ਲੈ ਆਉਂਦੀ ਆ ਜੀ, ਉਹ ਤੋਂ ਬਿਨਾਂ ਵੀ ਜੋ ਪਤਾ ਸੀ ਉੱਥੋਂ ਮੈਂ ਸਿਵਲ ਹਸਪਤਾਲ ਤੋਂ ਜਿਹੜੀਆਂ ਐਮ ਐਲ ਆਰ ਰਿਸੀਵ ਕਰ ਲਈਆਂ ਜੀ।
ਜੀ।
ਸਰ, ਕੀ ਤਫਤੀਸ਼ ਕੀਤੀ ਜਾ ਰਹੀ ਤੇ ਕੀ ਬਣਦੀ ਕਾਰਵਾਈ ਹੋਏਗੀ?
ਬਣਦੀ ਕਾਰਵਾਈ ਜੋ ਹੋਊ ਕਰ ਦਾਂਗੇ ਜੀ, ਠੀਕ ਹੈ ਨਾ। ਬੁਲਾਇਆ ਦੋਨਾਂ ਨੂੰ, ਟਾਈਮ ਦਿੱਤਾ।
ਸਰ, ਹੁਣ ਤੱਕ ਕੀ ਤੱਥ ਸਾਹਮਣੇ ਆਇਆ ਵੀ ਇੱਕ ਐਨ ਆਰ I ਪਰਿਵਾਰ ਹੈ, ਉਹਦੇ ਜਿਹੜੇ ਮਕਾਨ ਦੇ ਉੱਤੇ ਹੁਣ ਕਬਜ਼ਾ ਕੀਤਾ ਜਾ ਰਿਹਾ, ਪ੍ਰੀ ਪਲੈਨਿੰਗ ਦੱਸੀ ਜਾ ਰਹੀ ਹੈ, ਕੀ ਤੁਹਾਡੇ ਵੱਲੋਂ ਕੀ ਤੱਥ ਸਾਹਮਣੇ ਆਇਆ ਹਜੇ ਤੱਕ?
ਹਾਂਜੀ, ਅਸੀਂ ਦੁਬਾਰਾ ਬੁਲਾ ਕੇ ਅੱਜ ਫੇਰ ਦੁਬਾਰਾ ਪੜਤਾਲ ਕਰਦੇ ਹਾਂ ਜੀ, ਜੋ ਬਣਦੀ ਕਾਰਵਾਈ ਹੋਊਗੀ ਅਮਲ 'ਚ ਲਿਆਵਾਂਗੇ।
ਜੀ ਸਰ ਸਰ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਏ ਐਸ I Surjit Singh ji, ਮੋਤੀ ਨਗਰ ਜੀ।
ਤੇ ਥਾਣਾ ਕਿਹੜਾ ਸਰ? ਠੀਕ ਹੈ ਸਰ।
ਹਾਂਜੀ।
ਧੰਨਵਾਦ ਜੀ।
ਠੀਕ ਹੈ।